ਇਹ ਨਹੀਂ ਹੈਗਾ ਵੀ ਆਪਾਂ ਇਕੱਲਾ ਵੀ ਆਫਰ ਦੇ ਚੱਕਰ ਤੁਹਾਨੂੰ ਖਾਣਾ ਖਵਾ ਰਹੇ ਹਾਂ, ਸੇਮ ਸਾਡਾ ਟੇਸਟ ਹੈ, ਸੇਮ ਸਾਡਾ ਰੇਟ ਹੈ, ਸਿਰਫ ਤੁਸੀਂ ਨੇ ਫ੍ਰੀ ਦੇ ਵਿੱਚ ਆਫਰ ਲੈਣਾ।
ਠੀਕ। ਹੂੰ। ਠੀਕ ਹੈ ਜੀ। ਲੈ ਵੀ ਮਿੱਤਰੋ, ਪੰਜ ਤਾਰਾ ਫਾਸਟ ਫੂਡ ਵਾਲਿਆਂ ਤੇ ਰੱਖੀ ਗਈ ਸੀ ਆਫਰ ਹਨਾ। ਬਾਕੀ ਗੱਲਬਾਤ ਕਰਦੇ ਆਂ ਵੀ ਇਸ ਆਫਰ ਦਾ ਕਿੰਨੇ ਮੇਰੇ ਵੀਰ ਫਾਇਦਾ ਲੈ ਕੇ ਜਾ ਚੁੱਕੇ ਨੇ। ਹਾਂਜੀ ਬਾਈ ਜੀ, ਦੱਸੋ ਜੀ।
ਕੀ ਹਾਲ ਆ ਜੀ ਵੀਰੇ?
ਬਹੁਤ ਵਧੀਆ ਜੀ।
ਆਪਣੇ ਵੀਰੇ ਜਿਵੇਂ ਤੁਸੀਂ ਨੇ ਰੀਲ ਪਾਈ ਸੀ ਹਨਾ, ਉਹਦੇ ਮੁਤਾਬਕ ਆਪਾਂ ਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ ਵੀਰੇ।
ਹਾਂਜੀ।
ਹੁਣ ਤੱਕ ਇਸ ਟਾਈਮ ਘੱਟੋ ਘੱਟ ਆਪਣੇ ਕੋਲੇ ਡੇਢ ਸੌ ਦੇ ਤਕਰੀਬਨ ਬੰਦੇ ਆ ਇਹਦਾ ਫਾਇਦਾ ਉਠਾ ਚੁੱਕੇ ਨੇ।
ਹਾਂਜੀ।
ਤੇ ਉਹ ਬੰਦੇ ਖੁਦ ਕਹਿੰਦੇ ਸੀ ਵੀ ਯਾਰ ਉਹ ਮੈਨੂੰ ਲੈ ਕੇ ਆਏ, ਉਹ ਸਾਡੀਆਂ ਪੁਰਾਣੀਆਂ ਫੋਟੋਆਂ ਭੇਜੀਆਂ ਸੀ ਉਹਨਾਂ ਨੂੰ ਮੀਨੂ ਦੀਆਂ, ਜਦੋਂ ਉਹਨਾਂ ਨੇ ਉਰੇ ਆ ਕੇ ਦੇਖਿਆ ਸੇਮ ਰੇਟ, ਉਹ ਕਹਿੰਦੇ ਫਿਰ ਇਹ ਆਫਰ ਇਹ ਆਫਰ ਇਹੀ ਹੈ ਵੀਰੇ ਵੀ ਤੁਸੀਂ ਸਾਡਾ ਟੇਸਟ ਚੈੱਕ ਕਰੋਗੇ, ਤੁਹਾਨੂੰ ਰਿਜ਼ਲਟ ਵੀ ਮਿਲੂਗਾ, ਤੁਹਾਨੂੰ ਸਾਰਾ ਕੁਝ ਹੀ ਮਿਲੂਗਾ।
ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ। ਹੂੰ। ਹੂੰ।
ਇਹ ਨਹੀਂ ਹੈਗਾ ਵੀ ਆਪਾਂ ਇਕੱਲਾ ਵੀ ਆਫਰ ਦੇ ਚੱਕਰ ਤੁਹਾਨੂੰ ਖਾਣਾ ਖਵਾ ਰਹੇ ਹਾਂ, ਸੇਮ ਸਾਡਾ ਟੇਸਟ ਹੈ, ਸੇਮ ਸਾਡਾ ਰੇਟ ਹੈ, ਸਿਰਫ ਤੁਸੀਂ ਨੇ ਫ੍ਰੀ ਦੇ ਵਿੱਚ ਆਫਰ ਲੈਣਾ।
ਠੀਕ। ਹੂੰ। ਠੀਕ ਹੈ ਜੀ। ਹੂੰ।
ਆਫਰ ਇਹੀ ਹੁੰਦਾ ਜਿਵੇਂ ਕੋਈ ਅਲੱਗ-ਅਲੱਗ ਤੋਂ ਆਫਰ, ਸਾਡਾ ਇਹ ਆਫਰ ਹੈ ਵੀ ਤੁਹਾਨੂੰ ਵਾਸ਼ਿੰਗ ਮਸ਼ੀਨ ਦੇਵਾਂਗੇ, ਤੁਹਾਨੂੰ ਟੀਵੀ ਦੇਵਾਂਗੇ, ਤੁਹਾਨੂੰ ਆਪਾਂ ਆਪਣਾ ਤੀਜਾ ਇਨਾਮ ਹੈ ਜਿਹੜਾ ਮੋਬਾਈਲ ਦੇਵਾਂਗੇ, ਮੋਬਾਈਲ ਦੇਵਾਂਗੇ।
ਹੂੰ। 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 ਫੋਨ ਦੇਵਾਂ, ਮੋਬਾਈਲ ਦੇਵਾਂ, ਠੀਕ ਹੈ ਜੀ।
ਹਾਂਜੀ,
ਤੇ ਬਾਕੀ ਆਫਰ ਕੀ ਆ ਬਈ, ਦੱਸ ਦੇ ਇੱਕ ਵਾਰ ਹਨਾ।
ਆਫਰ ਵੀਰੇ ਜਿਵੇਂ ਹੁਣ ਆਪਣੇ ਕੋਲੇ ਬਾਈ ਹੁਣ ਤਿੰਨ ਸੌ ਰੁਪਏ ਦਾ ਖਾਣਾ ਖਾ ਕੇ ਜਾਂਦੇ ਨੇ ਨਾ, ਉਹ ਇੱਕ ਕੂਪਨ ਹੈ।
ਹਾਂਜੀ।
ਜਿਹੜੇ ਪੰਜ ਸੌ ਦੇ ਖਾ ਕੇ ਜਾਂਦੇ ਨੇ ਉਹਨਾਂ ਲਈ ਦੋ ਕੂਪਨ ਨੇ।
ਹਾਂਜੀ। ਦੋ ਕੂਪਨ ਨੇ।
ਜਿਹੜੇ ਬੰਦੇ ਹੁਣ ਹਜ਼ਾਰ ਦਾ ਖਾਂਦੇ ਨੇ, ਕਈ ਵਾਰ ਫੈਮਿਲੀ ਆਉਂਦੀ ਹੈ, ਉਹਨਾਂ ਲਈ ਬਾਈ ਪੰਜ ਕੂਪਨ ਦਿੰਦੇ ਆਪਾਂ।
ਉਹਲੇ ਪੰਜ ਨੇ।
ਆਹ ਤੁਹਾਡੇ ਸਾਹਮਣੇ ਨੰਬਰ ਲਿਖੇ ਹੋਏ ਨੇ, ਪੰਜ ਪੰਜ ਵਾਰ ਆਹ ਹਜ਼ਾਰ ਰੁਪਏ ਦਾ ਆਰਡਰ ਕਰਿਆ ਹੋਇਆ ਜੀ, ਆਹ ਦੇਖੋ ਪੰਜ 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 ਵਾਰ ਕੂਪਨ ਪਵਾਏ ਹੋਏ ਨੇ ਆਪਾਂ।
ਠੀਕ ਹੈ, ਲੈ ਵੀ ਮੈਂ। ਹਾਂ। ਠੀਕ ਆ ਜੀ।
ਹਾਂ,
ਤੇ ਬਈ ਆ ਥੱਲੇ ਵਾਲਾ ਇਹ ਕੀ ਚੀਜ਼ ਆ ਬਈ, ਸੱਤ ਦਿਨ ਖਾਣਾ ਫ੍ਰੀ?
ਇਹ ਥੱਲੇ ਬਾਈ ਉਹੀ ਚੀਜ਼ ਮੈਂ ਤੁਹਾਨੂੰ ਤਾਂ ਹੀ ਕਹਿੰਦਾ ਸੀ ਵੀ ਆਪਾਂ ਇਹ ਅਪਡੇਟ ਕਰਦੇ ਰਹਾਂਗੇ ਵੀ ਦੁਸਹਿਰੇ ਵੇਲੇ ਆਪਾਂ ਕੱਢਣਾ ਰਿਜ਼ਲਟ ਇਹ, ਠੀਕ ਹੈ।
ਹੂੰ। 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 ਠੀਕ ਹੈ ਜੀ।
ਜਿਹੜਾ ਵੀ ਲੱਕੀ ਪਰਸਨ ਹੋਊਗਾ ਉਹਦੇ ਲਈ ਸੱਤ ਦਿਨਾਂ ਦਾ ਖਾਣਾ ਫ੍ਰੀ ਆ। ਇਹ ਨਹੀਂ ਹੋਊਗਾ ਵੀ ਉਹਦਾ ਕੂਪਨ ਕੈਂਸਲ ਹੋ ਜਾਊਗਾ, ਕੂਪਨ ਫੇਰ ਵਿੱਚ ਫੇਰ ਵਿੱਚ ਪੈ ਜਾਊਗਾ, ਪਰ ਉਹ ਸੱਤ ਦਿਨਾਂ ਦਾ ਫ੍ਰੀ ਖਾਣਾ ਖਾਊਗਾ।
ਹਾਂਜੀ। ਫੇਰ ਵਿੱਚ ਪੈ ਜਾਊਗਾ। ਹਾਂ। ਦੁਸਹਿਰਾ, ਦੀਵਾਲੀ ਤੇ ਗੁਰਪੁਰਬ ਵਾਲੇ ਦਿਨ ਲੈ ਵੀ ਤਿੰਨ ਦਿਨ ਤੁਸੀਂ ਫ੍ਰੀ ਖਾਓ ਤੇ ਬਾਕੀ ਬਾਈ ਕੂਪਨ ਦੇਖ ਸਕਦੇ ਹੋ ਤੇ ਆਓ ਵਾਸ਼ਿੰਗ ਮਸ਼ੀਨ, ਫੋਨ ਤੇ ਐਲ ਈ ਡੀ ਜਿੱਤੋ।
ਦੀਵਾਲੀ ਤੇ ਗੁਰਪੁਰਬ। ਹਾਂ ਹਾਂ ਹਾਂ,
ਆਫਰ ਆ ਸਿਰਫ ਇੱਕ ਤਰੀਕ ਤੱਕ ਦੀ, ਯਾਨੀ ਕਿ ਨਵੇਂ ਸਾਲ ਤੱਕ ਦੀ ਹੈ ਨਾ ਬਾਈ ਜੀ।
ਇੱਕ ਹਾਂ, ਨਾਲੇ ਵੀਰੇ ਇੱਕ ਹੋਰ ਚੀਜ਼ ਹੈ, ਆਪਾਂ ਨੇ ਕਿਸੇ ਚੀਜ਼ ਦਾ ਰੇਟ ਅਪ ਨਹੀਂ ਕੀਤਾ।
ਹਾਂਜੀ। ਹਾਂਜੀ।
ਸਾਡਾ ਇੰਸਟਾਗ੍ਰਾਮ ਚੈੱਕ ਕਰ ਸਕਦੇ ਹੋ, ਜਦੋਂ ਪਹਿਲਾਂ ਡੇਟਾਂ ਸਾਡਾ ਸੇਮ ਪ੍ਰਾਈਸ ਹੈ, ਕੁਆਂਟੀਟੀ ਦੇ ਵਿੱਚ ਕੋਈ ਕਮੀ ਨਹੀਂ, ਟੇਸਟ ਦੇ ਵਿੱਚ ਕੋਈ ਕਮੀ ਨਹੀਂ, ਸੇਮ ਹੈ।
ਹੂੰ। ਠੀਕ ਹੈ।
ਜੇ ਕਸਟਮਰ ਆ ਕੇ ਸਾਨੂੰ ਇਹ ਵੀ ਕਹੂਗਾ ਵੀ ਹਾਂ ਤੁਹਾਡੀ ਕੁਆਂਟੀਟੀ ਘੱਟ ਕਰਤੀ ਜਾਂ ਰੇਟ ਵੱਧ ਕਰਤੀ, ਅਸੀਂ ਫ੍ਰੀ ਖਵਾਵਾਂਗੇ।
ਠੀਕ ਹੈ। ਹੂੰ। ਹਾਂਜੀ। ਠੀਕ ਹੈ। ਲੈ ਮਿੱਤਰੋ, ਦੇਖ ਸਕਦੇ ਹੋ ਤੇ ਆ ਜਾਓ ਬਾਈ ਪੰਜ ਤਾਰਾ ਫਾਸਟ ਫੂਡ, ਸ਼ਹਿਰ ਸੰਗਰੂਰ, ਹਸਪਤਾਲ ਦੇ ਦੂਜੇ ਗੇਟ ਦੇ ਜਮਾਂ ਸਾਹਮਣੇ, ਆਫਰ ਦਾ ਫਾਇਦਾ ਲੈ ਸਕਦੇ ਹੋ। ਧੰਨਵਾਦ।
ਧੰਨਵਾਦ।